ਕੋਈ ਰਿਫਾਈਨਡ ਤੇਲ ਨਹੀਂ ਅਸੀਂ ਯੂਜ਼ ਕਰਦੇ, ਸਿਰਫ ਦੇਸੀ ਘਿਓ ਦੇ ਵਿੱਚ ਸਾਰਾ ਖਾਣਾ ਬਣਦਾ ਗਾ। ਫੂਡ ਕੁਆਲਿਟੀ ਸਰਵਿਸ ਇੰਨੀ ਕੁ ਜ਼ਿਆਦਾ ਵਧੀਆ ਤੇ ਵਿਰਸੇ ਨਾਲ ਮਿਲਦਾ ਤੁਹਾਨੂੰ ਟੇਸਟ ਵੀ ਮਿਲਣਾਗਾ। ਤੋਂ ਪਹਿਲਾਂ ਦੱਸੀਏ ਸਮੋਕੀ ਦਾਲ, ਜਿਹੜੀ ਇਹਨਾਂ ਦੀ ਸਭ ਤੋਂ ਜੇ ਕਹਿ ਦਈਏ ਬੈਸਟ ਆ ਪੂਰੇ ਪੰਜਾਬ 'ਚ, ਇਹ ਚੀਜ਼ ਤੁਹਾਨੂੰ ਖਾਣ ਨੂੰ ਕਿਤੇ ਵੀ ਮਿਲਣੀ। ਉਸ ਚੀਜ਼ ਖਾਸ ਤੁਹਾਨੂੰ ਦੇਖਣ ਨੂੰ ਮਿਲੀ ਆ ਵੀ ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਹੀ ਮੈਨੂ ਹੁੰਦੇ ਨੇ, ਕਿਉਂਕਿ ਖਾਣ ਵਾਲੀਆਂ ਜਿਹੜੀਆਂ ਆਈਟਮਾਂ ਇੰਗਲਿਸ਼ 'ਚ ਹੋਣ, ਪਰ ਜਿਹੜਾ ਪਹਿਲਾਂ ਪੇਜ ਖੋਲ੍ਹਦੇ ਆ ਉੱਥੇ ਬਾਈ ਹੋਰਾਂ ਨੇ ਪੰਜਾਬੀ ਦੇ ਵਿੱਚ ਲਿਖਿਆ। ਢਾਬੇ ਤੇ ਆਪਾਂ ਦੇਖਦੇ ਹਾਂ ਇਕੱਲੀ ਰੋਟੀ ਮਿਲਦੀ ਆ, ਇੱਥੇ ਰੋਟੀ ਦੇ ਨਾਲ ਤੁਹਾਨੂੰ snacks, Chinese snacks, new Chinese item ਤੇ ਹਰ ਤਰ੍ਹਾਂ ਦੀ ਤੁਹਾਨੂੰ ਲੰਚ ਤੇ ਡਿਨਰ ਦੀ ਆਈਟਮ ਜਿਹੜੀ ਇੱਥੇ ਦੇਖਣ ਨੂੰ ਮਿਲ। ਸਰਵਿਸ ਬਹੁਤ ਫਾਸਟ ਹੈ, ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ, ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ। ਤੋਂ ਪਹਿਲਾਂ ਤੁਹਾਨੂੰ ਜਿਹੜੀ ਵਿਰਸੇ ਨਾਲ ਮਿਲਦੀ ਚੀਜ਼ ਦਿਖਾਵਾਂਗੇ ਨਾ, ਉਹ ਬਾਈ ਹੋਰਾਂ ਕੋਲੇ ਪੰਜਾਬੀ ਜੁੱਤੀ ਮਿਲਦੀ ਆ, ਪਾਕਿਸਤਾਨੀ ਜੁੱਤੀ ਮਿਲਦੀ ਆ। ਸਾਰਾ ਵੀ ਕੰਮ ਹੈ ਜਿਹੜਾ ਉਹ ਹੈਂਡਮੇਡ ਕੰਮ ਹੋਇਆ ਹੋਇਆ ਹੈਗਾ, ਕੋਈ ਵੀ ਮਸ਼ੀਨੀ ਕੰਮ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਦੋਸਤੋ, ਜੇ ਸਰਹੰਦ ਤੋਂ ਲਾਂਡਰਾ ਰੋਡ ਤੇ ਲੰਘੋ ਤਾਂ ਖੱਬੇ ਹੱਥ ਚੁੰਨੀ ਤੋਂ ਪਹਿਲਾਂ ਬ੍ਰੇਕ ਜ਼ਰੂਰ ਮਾਰਿਓ, ਕਿਉਂਕਿ ਉੱਥੇ ਬਣਿਆ ਵਿਰਸਾ ਢਾਬਾ, ਆਪਣੇ ਪੰਜਾਬੀ ਭਰਾ ਨੇ ਖੋਲ੍ਹਿਆ ਹੈਗਾ, ਜਿੱਥੇ ਫੂਡ ਕੁਆਲਿਟੀ ਸਰਵਿਸ ਇੰਨੀ ਕੁ ਜ਼ਿਆਦਾ ਵਧੀਆ ਤੇ ਵਿਰਸੇ ਨਾਲ ਮਿਲਦਾ ਤੁਹਾਨੂੰ ਟੇਸਟ ਵੀ ਮਿਲਣਾਗਾ। ਤੇ ਸਭ ਤੋਂ ਵੱਡੀ ਗੱਲ ਬਾਈ ਹੋਰੀ ਕਹਿੰਦੇ ਅਸੀਂ ਕੋਈ ਰਿਫਾਈਨਡ ਤੇਲ ਨਹੀਂ ਅਸੀਂ ਯੂਜ਼ ਕਰਦੇ, ਸਿਰਫ ਦੇਸੀ ਘਿਓ ਦੇ ਵਿੱਚ ਸਾਰਾ ਖਾਣਾ ਬਣਦਾ ਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਦੁਪਹਿਰ ਦਾ 1 ਵਜਿਆ ਹੈਗਾ, ਪੂਰੀ ਭੀੜ ਤੁਸੀਂ ਦੇਖ ਸਕਦੇ ਹੋ, ਗੱਡੀਆਂ ਨਾਲ ਪਾਰਕਿੰਗ ਫੁੱਲ ਹੈਗੀ। ਤੇ ਅੱਜ ਤੁਹਾਨੂੰ ਢਾਬੇ ਦੇ ਅੰਦਰ ਲੈ ਕੇ ਜਾਵਾਂਗੇ, ਬਿਲਡਿੰਗ ਵੀ ਦਿਖਾਵਾਂਗੇ, ਕੀ ਕੀ ਵਿਰਸੇ ਨਾਲ ਬਾਈ ਨੇ ਜੋੜ ਕੇ ਰੱਖਿਆ ਹੈ ਉਹ ਵੀ ਦਿਖਾਵਾਂਗੇ, ਕੀ ਫੂਡ ਕੁਆਲਿਟੀ ਰਹਿੰਦੀ ਆ ਤੇ ਹੋਰ ਆਲੇ ਦੁਆਲੇ ਬਾਈ ਹੋਰਾਂ ਕੋਲੇ ਕੀ ਸਰਵਿਸ ਮਿਲਦੀ। ਵਿਰਸੇ ਢਾਬੇ ਤੇ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਵਿਰਸੇ ਨਾਲ ਮਿਲਦੀ ਚੀਜ਼ ਦਿਖਾਵਾਂਗੇ ਨਾ, ਉਹ ਬਾਈ ਹੋਰਾਂ ਕੋਲੇ ਪੰਜਾਬੀ ਜੁੱਤੀ ਮਿਲਦੀ ਆ, ਪਾਕਿਸਤਾਨੀ ਜੁੱਤੀ ਮਿਲਦੀ ਆ, ਮੇਲ ਫੀਮੇਲ ਲਈ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਸਭ ਤੋਂ ਵੱਡੀ ਗੱਲ ਆ ਜਿਹੜਾ ਬਾਈ ਹੋਰੀ ਦੱਸਦੇ ਸੀਗੇ ਵੀ ਸਾਰਾ ਵੀ ਕੰਮ ਹੈ ਜਿਹੜਾ ਉਹ ਹੈਂਡਮੇਡ ਕੰਮ ਹੋਇਆ ਹੋਇਆ ਹੈਗਾ, ਕੋਈ ਵੀ ਮਸ਼ੀਨੀ ਕੰਮ ਨਹੀਂ ਹੈਗਾ। ਬਹੁਤ ਸਫਾਈ ਨਾਲ ਜਿਹੜੇ ਬਾਈ ਹੋਰੀ ਜੁੱਤੀਆਂ ਬਣਾਉਂਦੇ ਆ ਤੇ ਤੁਸੀਂ ਦੇਖ ਵੀ ਸਕਦੇ ਹੋ ਫੁੱਲ ਡਿਸਪਲੇ ਦੇ ਵਿੱਚ ਬਹੁਤ ਸਾਰੀ ਜਿਹੜੇ ਕਹਿ ਦਈਏ ਕੁਆਂਟੀਟੀ ਦੇ ਵਿੱਚ ਜੁੱਤੀਆਂ ਲੱਗੀਆਂ ਹੋਈਆਂ, ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਓ। ਤੇ ਖਾਸ ਕਰਕੇ ਪੰਜਾਬ ਦੇ ਜੇ ਕਹਿ ਦਈਏ ਨਾ ਫਾਜ਼ਿਲਕਾ ਫਿਰੋਜ਼ਪੁਰ ਵਾਲੀ ਸਾਈਡ ਬਹੁਤ ਜ਼ਿਆਦਾ ਤੁਹਾਨੂੰ ਇਹ ਜੁੱਤੀਆਂ ਦੇਖਣ ਨੂੰ ਮਿਲਦੀਆਂ ਨੇ, ਪਰ ਚੰਡੀਗੜ੍ਹ ਦੀ ਜੜ ਦੇ ਵਿੱਚ ਵੀ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੇ ਤੁਸੀਂ ਇੱਥੋਂ ਲੈ ਸਕਦੇ ਹੋ ਆਪਣੀ ਫੈਮਿਲੀ ਲਈ, ਆਪਦੇ ਲਈ, ਜੋ ਵੀ ਤੁਹਾਡਾ ਸ਼ੌਂਕ ਹੈ ਤੁਸੀਂ ਪੂਰਾ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਵਿਰਸੇ ਢਾਬੇ ਦੇ ਅੰਦਰ, ਤੁਹਾਨੂੰ ਪ੍ਰੋਪਰ ਦਿਖਾਵਾਂਗੇ ਵੀ ਕੀ ਕੀ ਚੀਜ਼ਾਂ ਹੋਰ ਜਿਹੜੀਆਂ ਵਿਰਸੇ ਨਾਲ ਮਿਲਦੀਆਂ ਨੇ। ਤੁਸੀਂ ਜੁੱਤੀਆਂ ਨਾ ਕੋਈ ਵੀ ਕਿਸ ਤਰ੍ਹਾਂ ਦੀ ਤਿਆਰ ਕਰਵਾਉਣੀ ਚਾਹੁੰਦੇ ਹੋ ਤਾਂ ਬਾਈ ਹੋਰਾਂ ਕੋਲੇ ਔਨ ਆਰਡਰ ਉਹ ਵੀ ਤਿਆਰ ਹੋ ਜਾਂਦੀ ਆ, ਜਿਹੋ ਜਿਹੀ ਮਰਜ਼ੀ ਬਣਾ ਲਓ, ਜੋ ਮਰਜ਼ੀ ਤੁਸੀਂ ਕਲਰ ਆਪਸ਼ਨ ਜਾਂ ਜਿੰਨਾ ਤੁਹਾਡਾ ਪੈਰ ਆ ਉਹਦੇ ਹਿਸਾਬ ਨਾਲ ਬਾਈ ਹੋਰੀ ਹੈਂਡਮੇਡ ਤੁਹਾਨੂੰ ਜੁੱਤੀਆਂ ਤਿਆਰ ਕਰਕੇ ਦੇਣਗੇ। ਤੇ ਕਿਸੇ ਨੂੰ ਵੀ ਗਿਫਟ ਕਰਨਾ ਹੁੰਦਾ, ਬਹੁਤ ਸੋਹਣੀ ਤੇ ਸਫਾਈ ਨਾਲ ਕੰਮ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ ਵੀ। ਜਿਵੇਂ ਬਾਈ ਹੋਰਾਂ ਨੇ ਨਾਂ ਰੱਖਿਆ ਵਿਰਸਾ ਢਾਬਾ, ਤਾਂ ਉਵੇਂ ਵਿਰਸੇ ਦੀ ਯਾਦ ਦਿਵਾਉਂਦਾ। ਹਰ ਇੱਕ ਫੋਟੋ ਸੀਨਰੀ ਆ ਜਿਹੜੀ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਆ, ਊੜਾ ਆੜਾ ਜੇ ਕਹਿ ਦਈਏ ਤੇ ਪੰਜਾਬ ਦਾ ਨਕਸ਼ਾ ਬਾਈ ਉਹਨਾਂ ਨੇ ਸਾਰੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ। ਤੇ ਆਜੋ ਅੰਦਰ ਚੱਲਦੇ ਹਾਂ। ਜਦੋਂ ਹੀ ਤੁਸੀਂ ਅੰਦਰ ਐਂਟਰ ਹੋਵੋਗੇ, ਲੈਫਟ ਹੈਂਡ ਸਾਈਡ ਤੇ ਤੁਹਾਨੂੰ ਸਾਰੇ ਜਿਹੜੇ ਆਪਾਂ ਜੇ ਕਹਿੰਦੇ ਕਿਤੇ ਘੁੰਮਣ ਜਾ ਰਹੇ ਹਾਂ, ਕੋਈ ਖਾਣ ਪੀਣ ਦੀ ਚੀਜ਼ ਉਹ ਲੈ ਸਕਦੇ ਹੋ। ਤੇ ਹਾਲ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਹਾਲ ਹੈ, ਪੂਰੀ ਗਰਮੀ ਦੇ ਵਿੱਚ ਪੂਰੀ ਏਸੀ ਆ। ਤੇ ਜਿੰਨੇ ਵੀ ਇੱਥੇ ਕਸਟਮਰ ਆਏ ਆ, ਫੂਡ ਦਾ ਪੂਰਾ ਇੰਜੋਏ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਫ ਸਫਾਈ ਪੱਖੋਂ ਤੇ ਥੋੜਾ ਜਿਹਾ ਐਟਮੋਸਫੇਅਰ ਜੇ ਕਹਿ ਦਈਏ ਬਹੁਤ ਸੋਹਣਾ ਗਾ। ਤੇ ਆਜੋ ਫਿਰ ਹੁਣ ਤੁਹਾਨੂੰ ਫੂਡ ਕੁਆਲਿਟੀ ਵੀ ਦਿਖਾਉਣੇ ਆ। ਦੋਸਤੋ, ਵਿਰਸੇ ਢਾਬੇ ਦਾ ਨਾ ਮੈਨੂ ਖੋਲਦੇ ਆ। ਸਭ ਤੋਂ ਪਹਿਲਾਂ ਇੱਕ ਚੀਜ਼ ਖਾਸ ਤੁਹਾਨੂੰ ਦੇਖਣ ਨੂੰ ਮਿਲੀ ਆ ਵੀ ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਹੀ ਮੈਨੂ ਹੁੰਦੇ ਨੇ, ਕਿਉਂਕਿ ਖਾਣ ਵਾਲੀਆਂ ਜਿਹੜੀਆਂ ਆਈਟਮਾਂ ਇੰਗਲਿਸ਼ 'ਚ ਹੋਣ, ਪਰ ਜਿਹੜਾ ਪਹਿਲਾਂ ਪੇਜ ਖੋਲਦੇ ਆ ਉੱਥੇ ਬਾਈ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖਿਆ ਜੀ ਆਇਆਂ ਨੂੰ, ਵਿਰਸਾ ਢਾਬਾ ਤੁਹਾਡਾ ਆਪਣਾ ਵਿਰਸਾ ਢਾਬਾ ਤੁਹਾਡਾ ਸਵਾਗਤ ਕਰਦਾ ਹੈ। ਤੇ ਆਹ ਦੇਖੋ ਜਿਹੜੀ ਗੱਲ ਮੈਂ ਤੁਹਾਨੂੰ ਕਹੀ, ਸਾਰਾ ਖਾਣਾ ਦੇਸੀ ਘਿਓ ਨਾਲ ਤਿਆਰ ਕੀਤਾ ਜਾਂਦਾ ਵਿਰਸੇ ਢਾਬੇ ਤੇ। ਹੁਣ ਇੱਥੇ ਤੁਸੀਂ ਲੋਕੇਸ਼ਨ ਨੋਟ ਕਰ ਲਓ, ਚੰਡੀਗੜ੍ਹ ਮੋਹਾਲੀ ਤੋਂ ਸਰਹੰਦ ਰੋਡ ਹੈ, ਫਤਿਹਗੜ੍ਹ ਸਾਹਿਬ ਰੋਡ, ਨੇੜੇ ਬਡਾਲੀ ਵਾਲਾ ਸਿੰਘ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਦੇਖੋ ਇੱਕ ਹੋਰ ਖਾਸ ਬਾਈ ਨੇ ਆਪਣਾ ਜਿਹੜਾ ਨਾ ਜੇ ਕਹਦੇ ਵਿਜ਼ਨ ਲਿਖਿਆ ਹੈਗਾ, ਕਹਿੰਦਾ ਵਿਰਸਾ ਢਾਬਾ ਇੱਕ ਵਧੀਆ ਸ਼ੌਂਕ ਨਾਲ ਤੇ ਦਿਲ ਦੀ ਰੀਝ ਨਾਲ ਤਿਆਰ ਕੀਤਾ ਗਿਆ ਹੈ। ਇੱਕ ਨੌਜਵਾਨ ਅਤੇ ਨਵੀਂ ਸੋਚ ਦੇ ਨਾਲ ਨਾਲ ਹਰ ਇੱਕ ਚੀਜ਼ ਸਫਾਈ ਨਾਲ ਅਤੇ ਵਧੀਆ ਕੁਆਲਿਟੀ ਨਾਲ ਤਿਆਰ ਕੀਤੀ ਜਾਂਦੀ ਹੈ। ਅਸੀਂ ਆਪਣੇ ਪਿਆਰੇ ਮਹਿਮਾਨਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਘਰ ਵਿੱਚ ਆਪਣਾ ਬਣਾਇਆ ਦੇਸੀ ਘਿਓ ਅਤੇ ਫਿਲਟਰ ਦੇ ਪਾਣੀ ਦੀ ਵਰਤੋਂ ਕਰਦੇ ਹਾਂ, ਜੋ ਵੀ ਸਬਜ਼ੀ ਵਗੈਰਾ ਜੋ ਵੀ ਬਣਦਾ ਗਾ। ਤੇ ਜੀ ਆਇਆਂ ਨੂੰ ਇੱਥੇ ਇੱਕ ਚੀਜ਼ ਹੋਰ ਦੇਖੋ, ਕਿਰਪਾ ਕਰਕੇ ਖਾਣਾ ਖਾਣ ਤੋਂ ਬਾਅਦ ਆਪਣਾ ਸੁਝਾਅ ਜ਼ਰੂਰ ਦੱਸ ਕੇ ਜਾਓ ਜੀ। ਤੁਹਾਡੇ ਢਾਬੇ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ, ਅਸੀਂ ਦੁਬਾਰਾ ਤੁਹਾਡੇ ਆਉਣ ਦੀ ਉਡੀਕ ਕਰਾਂਗੇ। ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ ਤੇ ਨਵੇਂ ਕੰਮ ਵਿੱਚ ਆਪ ਜਿਹੇ ਪਿਆਰੇ ਸੱਜਣ ਮਿੱਤਰ ਦੇ ਭੈਣ ਭਰਾਵਾਂ ਦੇ ਹੁੰਗਾਰੇ ਅਤੇ ਸਾਥ ਦੀ ਲੋੜ ਹੈ। ਅਸੀਂ ਆਪ ਜੀ ਦੇ ਆਉਣ ਦੀ ਉਡੀਕ ਕਰਾਂਗੇ। ਦੇਖੋ ਕਿਆ ਬਾਤ, ਮਤਲਬ ਵੀ ਇਸ ਤੋਂ ਬਾਅਦ ਹੋਰ ਤੁਸੀਂ ਕਮਾਲ ਵਾਲੀ ਗੱਲ ਦੇਖੋ, ਬਾਈ ਹੋਰਾਂ ਨੇ ਦੇਸੀ ਮਹੀਨੇ ਲਿਖੇ ਹੋਏ ਨੇ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਜੀ 35 ਆਪਣੀ। ਤੇ ਮੈਂ ਕਹਿਣਾ ਜੇ ਤੁਸੀਂ ਇੱਥੇ ਬੱਚੇ ਨੂੰ ਖਾਣ ਲੈ ਕੇ ਆ ਗਏ ਨਾ, ਮੋਬਾਈਲ ਨਾ ਫੜਾਇਓ, ਤਾਂ 35 ਜ਼ਰੂਰ ਸਿਖਾ ਕੇ ਲੈ ਕੇ ਜਾਇਓ, ਉਹਨੂੰ ਪਤਾ ਲੱਗ ਜੇ ਵੀ ਡੱਡਾ ਡੱਡੂ ਹੁੰਦਾ, ਢੱਡਾ ਢੱਕਣ ਹੁੰਦਾ ਗਾ। ਇਹ ਇੱਕ ਇੱਕ ਚੀਜ਼ ਬੱਚਾ ਇੱਥੋਂ ਸਿੱਖ ਕੇ ਜਾਵੇ, ਤੇ ਨਹੀਂ ਤਾਂ ਆਪਾਂ ABC ਤੇ ਤੁਰੇ ਫਿਰਦੇ ਹਾਂ। ਇਸ ਤੋਂ ਬਾਅਦ ਬਈ ਜਿਹੜਾ ਸਾਰਾ ਫੂਡ ਮੈਨੂ ਆ ਜਾਂਦਾ ਗਾ, ਜਿਹਦੇ ਵਿੱਚ ਸਾਰਾ ਤੁਸੀਂ ਬ੍ਰੇਕਫਾਸਟ ਦਾ ਦੇਖ ਸਕਦੇ ਹੋ, ਤੰਦੂਰੀ ਸਨੈਕਸ ਦੇਖ ਸਕਦੇ ਹੋ, ਸੂਪ ਵਗੈਰਾ ਦੇਖ ਸਕਦੇ ਹੋ, ਇੰਡੀਅਨ ਸਨੈਕਸ, ਮਤਲਬ ਬਰਗਰ, ਜਿਹੜੀ ਚੀਜ਼ ਢਾਬੇ ਤੇ ਆਪਾਂ ਦੇਖਦੇ ਹਾਂ ਇਕੱਲੀ ਰੋਟੀ ਮਿਲਦੀ ਆ, ਇੱਥੇ ਰੋਟੀ ਦੇ ਨਾਲ ਤੁਹਾਨੂੰ snacks, Chinese snacks, new Chinese item ਤੇ ਹਰ ਤਰ੍ਹਾਂ ਦੀ ਤੁਹਾਨੂੰ ਲੰਚ ਤੇ ਡਿਨਰ ਦੀ ਆਈਟਮ ਜਿਹੜੀ ਇੱਥੇ ਦੇਖਣ ਨੂੰ ਮਿਲੂਗੀ ਤੇ ਖਾਣ ਨੂੰ ਮਿਲੂਗੀ। ਟੇਸਟ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਆਪਾਂ ਵੀ ਖਾਵਾਂਗੇ, ਇੰਜੋਏ ਕਰਦੇ ਹਾਂ। ਦੇਖੋ ਜੀ, ਹੁਣ ਆਪਾਂ ਲਾਸਟ ਪੇਜ ਤੇ ਲੈ ਚੱਲਦੇ ਹਾਂ। ਇੱਕ ਚੀਜ਼ ਇੱਥੇ ਮੈਂ ਬਹੁਤ ਜ਼ਰੂਰੀ ਦੇਖੀ ਸੀ, ਕੋਈ ਵੀ ਕੈਮੀਕਲ, ਬੰਦ ਗੋਭੀ ਤੇ ਮਿੱਲ ਦਾ ਆਟਾ ਨਹੀਂ ਬਾਈ ਹੋਰੀ ਵਰਤਦੇ, ਸਿਰਫ ਚੱਕੀ ਦੇ ਆਟੇ ਨਾਲ ਹੀ ਆਪਣਾ ਜਿਹੜਾ ਸਾਰਾ ਫੂਡ ਇੱਥੇ ਤਿਆਰ ਹੁੰਦਾ ਗਾ। ਤੇ ਆ ਸੁਝਾਅ ਜ਼ਰੂਰ ਦੇ ਕੇ ਜਾਇਓ, ਪਰ ਸਾਡਾ ਸੁਝਾਅ ਹੈਗਾ ਵੀ ਬਹੁਤ ਵਧੀਆ ਸਫਾਈ, ਸਾਰਾ ਕੁਝ ਬਾਈ ਹੋਰਾਂ ਨੇ ਓਕੇ ਰਿਪੋਰਟ ਕੀਤਾ ਹੋਇਆ ਹੈਗਾ। ਸਨੈਕਸ ਦੇ ਵਿੱਚ ਆਪਾਂ ਮੰਗਾਇਆ ਹੈਗਾ ਚੀਜ਼ ਕਾਰਨ ਰੋਲ ਤੇ ਮਸ਼ਰੂਮ ਡੁਪਲੈਕਸ ਤੇ ਟਿੱਕੀ, ਜਿਹੜੀ ਕਿ ਬਿਲਕੁਲ ਦੇਸੀ ਘਿਓ ਦੇ ਵਿੱਚ ਬਣੀ ਹੋਈ ਆ। ਤੇ ਇਹ ਆ ਗਿਆ ਜੀ ਪਨੀਰ ਟਿੱਕਾ, ਤੇ ਇੱਧਰ ਆਪਣਾ ਸੈਲਡ ਆ ਗਿਆ। ਤੇ ਬਹੁਤ ਸੋਹਣੇ ਤਰੀਕੇ ਨਾਲ ਸਫਾਈ ਦੇ ਨਾਲ ਹਰ ਇੱਕ ਤੁਹਾਨੂੰ ਇੱਥੇ ਸਨੈਕਸ ਤੇ ਜਿਵੇਂ ਆਪਾਂ ਦੱਸਿਆ ਸਾਰੇ ਹੀ ਤੁਸੀਂ ਕੋਈ ਵੀ ਰੋਟੀ ਵਗੈਰਾ ਖਾਣਾ ਚਾਹੁੰਦੇ ਹੋ ਤੇ ਸਾਰੀਆਂ ਆਈਟਮਾਂ ਦੇਸੀ ਘਿਓ ਨਾਲ ਬਣੀਆਂ ਹੋਈਆਂ, ਕੋਈ ਵੀ ਚੀਜ਼ ਦੇ ਵਿੱਚ ਰਿਫਾਈਨਡ ਨਹੀਂ ਯੂਜ਼ ਕੀਤਾ ਹੋਇਆ। ਤੇ ਆਜੋ ਆਪਾਂ ਫਿਰ ਅੱਗੇ ਰੋਟੀ ਦਾ ਵੀ ਕਹਿੰਦੇ ਨੌਜਵਾਨ ਕਹਿੰਦੇ ਖਾਵਾਂਗੇ, ਪਹਿਲਾਂ ਇਹਨੂੰ ਕਰਦੇ ਹਾਂ ਟਰਾਈ। ਤੇ ਆਪਾਂ ਨੂੰ ਪਹੁੰਚ ਚੁੱਕਿਆ। ਸਭ ਤੋਂ ਪਹਿਲਾਂ ਦੱਸੀਏ ਸਮੋਕੀ ਦਾਲ, ਜਿਹੜੀ ਇਹਨਾਂ ਦੀ ਸਭ ਤੋਂ ਜੇ ਕਹਿ ਦਈਏ ਬੈਸਟ ਆ ਪੂਰੇ ਪੰਜਾਬ 'ਚ, ਇਹ ਚੀਜ਼ ਤੁਹਾਨੂੰ ਖਾਣ ਨੂੰ ਕਿਤੇ ਵੀ ਮਿਲਣੀ। ਉਸ ਤੋਂ ਬਾਅਦ ਆ ਗਿਆ ਜੀ ਪਾਈਨਐਪਲ ਰਾਇਤਾ, ਰਸ ਮਲਾਈ, ਪਨੀਰ ਸਪੈਸ਼ਲ ਮਲਾਈ ਵਾਲਾ ਆ ਗਿਆ, ਤੇ ਖੀਰ ਆ ਗਈ, ਗੁਲਾਬ ਜਾਮਣ ਆ ਗਈਆਂ, ਤੇ ਗਾਰਲਿਕ ਨਾਨ ਆ ਗਏ, ਤੇ ਮਿੱਸੀ ਰੋਟੀ ਆ ਗਈ, ਤੇ ਲੱਛਾ ਪਰੌਠਾ। ਇਹ ਸਾਰੀਆਂ ਆਈਟਮਾਂ ਆ ਗਈਆਂ। ਤੇ ਅੱਗੇ ਮੁੰਡੇ ਦੱਸਣਗੇ ਖਾ ਕੇ ਆਪਣੇ, ਬਹੁਤ ਕਹਿੰਦੇ ਪਹਿਲਾਂ ਵਾਲਾ ਸਾਨੂੰ ਸਨੈਕਸ ਦਾ ਆਇਆ ਸਵਾਦ। ਤੇ ਅੱਗੇ ਗਾਹਕ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਨਜ਼ਾਰੇ ਨਾਲ ਖਾ ਰਹੇ ਨੇ ਸਾਰੇ। ਤੇ ਅੱਜ ਆਪਾਂ ਹੈਗੇ ਡਾਈਟ ਤੇ, ਕਿਤੇ ਮੈਨੂੰ ਝੇਡਾ ਨਾ ਕਰੀ ਜਾਵੇ ਵੀ ਤਾਂ ਹੀ ਭਾਰਾ ਹੋ ਰਿਹਾ ਬਾਈ ਇੰਨਾ ਕੁਛ ਖਾਣਾ, ਪਰ ਆਪਾਂ ਡਾਈਟ ਤੇ ਆਪਾਂ ਆਪਣਾ ਹਲਕਾ ਫੁਲਕਾ ਖਾਧਾ ਗਾ। ਤੇ ਆਪਣੇ ਮਿੱਤਰ ਸਾਰੇ ਖਾ ਕੇ ਦੱਸਣਗੇ, ਐਂਡ ਤੇ ਰਿਵਿਊ ਜ਼ਰੂਰ ਲਵਾਂਗੇ। ਤੇ ਇੱਕ ਗੱਲ ਮੈਨੂੰ ਸਭ ਤੋਂ ਵਧੀਆ ਜਿਹੜੀ ਇੱਥੇ ਲੱਗੀ ਹੈਗੀ, ਸਰਵਿਸ ਬਹੁਤ ਫਾਸਟ ਹੈ, ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ, ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ। ਜਿਵੇਂ ਨਾਲ ਹਾਲ ਹੈ, ਉਧਰ ਮੈਰਿਜ ਦਾ ਪ੍ਰੋਗਰਾਮ ਚੱਲ ਰਿਹਾ ਹੈਗਾ, ਤਾਂ ਬਾਹਰ ਵੀ ਤੁਹਾਨੂੰ ਪਾਰਕਿੰਗ ਦੇ ਵਿੱਚ ਕੋਈ ਮਹਿਸੂਸ ਹੀ ਨਹੀਂ ਹੁੰਦਾ ਵੀ ਦੋ ਪ੍ਰੋਗਰਾਮ ਨਾਲ ਨਾਲ ਚੱਲ ਰਹੇ ਨੇ ਇੱਕ ਤਰ੍ਹਾਂ ਦੇ। ਬਹੁਤ ਸੋਹਣੇ ਤਰੀਕੇ ਨਾਲ ਸਟਾਫ ਜਿਹੜਾ ਤੇ ਹੈਂਡਲ ਕਰਦਾ ਹੈਗਾ। ਤੇ ਜਿੰਨੇ ਕੁ ਮਿੱਤਰ ਇੱਥੇ ਆਏ ਸੀ ਜੋ ਜਾਣਦੇ ਸੀਗੇ, ਉਹਨਾਂ ਦਾ ਰਿਵਿਊ ਵੀ ਅਸੀਂ ਲਿੱਤਾ, ਤਾਂ ਸਾਰਿਆਂ ਨੇ ਰਿਵਿਊ ਬਹੁਤ ਵਧੀਆ ਦਿੱਤਾ ਵੀ ਖਾਣਾ ਵੀ ਵਧੀਆ, ਸਰਵਿਸ ਵੀ ਵਧੀਆ, ਖੁੱਲ੍ਹੀ ਡੁੱਲੀ ਪਾਰਕਿੰਗ ਹੈਗੀ। ਤੇ ਦੇਸੀ ਘਿਓ ਵਾਲੀ ਗੱਲ ਇੱਕ ਲਿਖਣਾ ਹੁੰਦਾ ਤੇ ਇੱਕ ਬਾਈ ਹੋਰੀ ਪਕਾਉਂਦੇ ਨੇ, ਤੇ ਬਿਲਕੁਲ ਬਿਨਾਂ ਰਿਫਾਈਨਡ ਆਇਲ ਤੋਂ। ਜੇ ਤੁਸੀਂ ਚੰਡੀਗੜ੍ਹ ਦੇ ਨੇੜੇ ਤੇੜੇ ਕਿਤੇ ਖਾਣਾ ਖਾਣਾ ਚਾਹੁੰਦੇ ਨਾ, ਤਾਂ ਵਿਰਸਾ ਢਾਬਾ ਨੋਟ ਜ਼ਰੂਰ ਕਰ ਲਿਓ। ਚੀਜ਼ ਹਰ ਇੱਕ ਕੰਧ ਤੇ ਬਾਈ ਨੇ ਕੋਸ਼ਿਸ਼ ਕੀਤੀ ਹੈਗੀ ਵੀ ਵਿਰਸੇ ਨੂੰ ਕਿਤੇ ਨਾ ਕਿਤੇ ਰੀਪ੍ਰਜੈਂਟ ਕਰੀਏ। ਜ਼ਿਆਦਾਤਰ ਆਪਾਂ ਪੰਜਾਬ ਦੇ ਵਿੱਚ ਕਿਸੇ ਵੀ ਢਾਬੇ ਤੇ ਜਾਂਦੇ ਆ ਨਾ, ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ ਸਿੰਗਰਾਂ ਦੀਆਂ, ਐਕਟਰਾਂ ਦੀਆਂ ਫੋਟੋਆਂ ਲੱਗੀਆਂ ਹੋਣਗੀਆਂ, ਪਰ ਬਾਈ ਹੋਰਾਂ ਦੇ ਢਾਬੇ ਤੇ ਤੁਹਾਨੂੰ ਉਹ ਚੀਜ਼ ਕੋਈ ਵੀ ਮਹਿਸੂਸ ਨਹੀਂ ਹੋਊਗੀ। ਤੁਹਾਨੂੰ ਇਹ ਲੱਗੂਗਾ ਬਿਲਕੁਲ ਅਸੀਂ ਆਪਦੇ ਘਰੇ ਆ ਗਏ ਹਾਂ, ਘਰੇ ਬੈਠ ਕੇ ਖਾਣਾ ਖਾ ਰਹੇ ਹੈਗੇ। ਤੇ ਦੋਸਤੋ ਅੱਗੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਹੋਰਾਂ ਦਾ ਢਾਬਾ ਤੁਹਾਨੂੰ ਕਿਵੇਂ ਲੱਗਿਆ। ਤੇ ਜਿਹੜੇ ਵੀ ਮਿੱਤਰਾਂ ਨੇ ਵਿਜ਼ਿਟ ਕਰਨਾ ਹੈ, ਮੈਂ ਲੋਕੇਸ਼ਨ ਦੋ ਵਾਰ ਬੋਲੀ ਆ, ਹੁਣ ਵੀ ਮੈਂ ਦੁਬਾਰਾ ਦੱਸ ਦਿੰਦਾ, ਸਰਹੰਦ ਤੋਂ ਲਾਂਡਰਾ ਜਾਂਦੇ ਆ, ਚੁੰਨੀ ਤੋਂ ਪਹਿਲਾਂ ਲੈਫਟ ਹੈਂਡ ਸਾਈਡ ਤੇ ਆਉਂਦਾ ਵਿਰਸਾ ਢਾਬਾ, ਤੇ ਉੱਥੇ ਇੱਕ ਵਾਰ ਬ੍ਰੇਕਾਂ ਜ਼ਰੂਰ ਲਵਾਇਓ। ਸਵਾਦ ਪੰਜਾਬ ਦੇ ਕੀ ਸਵਾਦ, ਤੁਸੀਂ ਆਪ ਕਹਿਣਾ ਵੀ ਹਾਂ ਬਾਕੀ ਬਾਈਆਂ ਨੇ ਕਮਾਲ ਕੀਤਾ ਪਿਆ ਹੈਗਾ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ। ਪੰਜਾਬੀ ਭਰਾ ਜੇ ਕੋਈ ਵੀ ਕੰਮ ਸ਼ੁਰੂ ਕਰਦਾ ਹੈ, ਚਾਹੇ ਛੋਟਾ ਚਾਹੇ ਵੱਡਾ, ਤਾਂ ਆਪਣਾ ਸਪੋਰਟ ਕਰਨ ਦਾ ਹੱਕ ਬਣਦਾ। ਧੰਨਵਾਦ।